ਸੋ ਮਿੱਤਰੋ, ਆ ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਹੀ ਇਨਵੇਟਰ ਆ ਤੇ ਵਿੱਚ ਹੀ ਬੈਟਰੀ ਇਹਦੇ, ਠੀਕ ਆ।
ਇਹਨਾਂ ਤੋਂ ਬਾਅਦ ਸਰਦਾਰ
ਆਉਣ ਵਾਲਾ ਸਮਾਂ ਜਿਹੜਾ ਐਡਵਾਂਸ ਜਿਸ ਤਰ੍ਹਾਂ ਹੋਈ ਜਾਂਦਾ ਹਨਾ, ਉਹਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਵਾ ਹੁਣ ਲਾਜ਼ਮੀ ਹੋ ਜਾਣੀਆਂ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੈਨੂੰ ਲੱਗਦਾ।
ਲਾਲ ਤੇ ਨਾਲ ਸਬਜ਼ੀਆਂ ਦੀ ਨਰਸਰੀ ਦੀ ਪਨੀਰੀ ਵੀ ਇਹ ਤਿਆਰ ਕਰਦੇ ਨੇ।
ਕਿ ਤੁਸੀਂ ਇੱਕ ਵਾਰੀ ਬੈਟਰੀ ਲੱਗ ਜਾਂਦੀ ਹੈ ਜੀ, ਨਾ ਤੇ ਇਹਦੇ ਵਿੱਚ ਕੋਈ ਪਾਣੀ ਪਾਉਣ ਦੀ ਲੋੜ ਹੈਗੀ ਹੈ ਜੀ। ਇੱਕ ਵਾਰੀ ਇਹ ਬੈਟਰੀ ਲੱਗ ਜਾਂਦੀ ਹੈ, ਬਾਰਾਂ ਤੋਂ ਪੰਦਰਾਂ ਸਾਲ ਦੀ ਇਹਦੀ ਲਾਈਫ ਹੈਗੀ ਹੈ ਜੀ। ਚਾਰ ਹਜ਼ਾਰ ਸਾਈਕਲ ਦੇ ਨਾਲ ਇਹ ਬੈਟਰੀ ਬਣੀ ਹੋਈ ਹੈ ਜੀ।
ਤੇ ਇਹਦਾ ਨਾ ਤੁਸੀਂ ਮੈਨੂੰ ਕੱਲੇ ਕੱਲੇ ਪੀਸ ਦਾ ਮੈਨੂੰ ਰੇਟ ਦੱਸੋ ਜੀ ਪਹਿਲਾਂ।
ਇਸ ਤੋਂ ਬਾਅਦ ਅਸੀਂ ਸਨਮਾਨ ਕਰਨਾ ਜਿਹੜੇ ਈਓ ਸਾਹਿਬ
ਇਹ ਜਿਹੜਾ ਹੈ ਜੀ, ਜਿਹੜਾ ਹਜ਼ਾਰ ਵਾਟ ਦਾ ਇਨਵਰਟਰ ਇਨਵਰਟਰ ਬੈਟਰੀ ਸਿਸਟਮ।
ਹਾਂਜੀ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਮਿੱਤਰੋ, ਅੱਜ ਦਾ ਗੇੜਾ ਤੁਹਾਨੂੰ ਮੈਂ ਕਢਾਉਣਾ ਤੇ ਅੱਜ ਆਏ ਸੀ ਆਪਾਂ ਮੰਡੀ, ਪਸ਼ੂਆਂ ਦੀ ਮੰਡੀ ਦੇ ਵਿੱਚ, ਠੀਕ ਹੈ ਜੀ। ਬੂਹ ਪਿੰਡ ਦੇ ਵਿੱਚ ਆਏ ਆਪਾਂ ਤੇ ਇੱਥੇ ਜਿਹੜਾ ਸੀ ਮੇਲੇ ਦਾ ਗੇੜਾ ਕਢਾਉਂਦੇ ਆ। ਇਹਦੇ ਵਿੱਚ ਨਾ ਮੰਡੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਇੱਕ ਵੀਰ ਜੀ ਉਹਨਾਂ ਨੇ ਲਿਆਂਦਾ। ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਇਨਵੇਟਰ ਯੂਜ਼ ਕਰਦੇ ਆ ਨਾ, ਇਨਵੇਟਰ ਜਿਹੜੇ ਆਮ ਪਹਿਲਾਂ ਚੱਲਦੇ ਹੁੰਦੇ ਸੀ, ਪਾਣੀ ਪਾਉਂਦੇ ਆਪਾਂ, ਪਾਣੀ ਪਾਉਣਾ ਪੈਂਦਾ ਸੀ ਜਿਸ ਤਰ੍ਹਾਂ ਮੰਨ ਲਓ, ਉਹ ਬਿਨਾਂ ਪਾਣੀ ਤੋਂ ਲੀਥੀਅਮ ਵਾਲੀ ਜਿਹੜੀਆਂ ਬੈਟਰੀ ਆ ਨਾ, ਉਹ ਆਏ ਆ ਹੁਣ ਇਨਵੇਟਰ। ਉਹ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਕਿਹੜੇ ਤਰੀਕੇ ਦੇ ਨਾਲ ਮੰਨ ਲਓ ਆਪਾਂ ਯੂਜ਼ ਕਰ ਸਕਦੇ ਆ ਤੇ ਕਿੰਨੀ ਉਹਦੇ ਨਾਲੋਂ ਜਿਹੜੀ ਇਹ ਜ਼ਿਆਦਾ ਕਾਢ ਕੱਢਣਗੇ, ਕਿਤਨਾ ਨਹੀਂ, ਤੇ ਉਹ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਕੇ ਹੀ ਪਤਾ ਲੱਗੂਗਾ, ਠੀਕ ਹੈ ਜੀ। ਤੇ ਬਾਕੀ ਚਲੋ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਚੱਲਦੇ ਆ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਆ।
ਬੰਦ ਕਰਨਾ ਆ।
ਸੋ ਹਾਂਜੀ ਮਿੱਤਰੋ, ਹੁਣ ਨਾ ਮੰਡੀ ਦਾ ਗੇੜਾ ਕੱਢਣ ਦੇ ਸੀ, ਮੰਡੀ ਦਾ ਗੇੜਾ ਕੱਢਦੇ ਕੱਢਦੇ ਨਾ ਇੱਕ ਚੀਜ਼ ਹੋਰ ਮਿਲੀ ਆਪਾਂ ਨੂੰ।
ਇਸ ਤੋਂ ਬਾਅਦ ਸਰਦਾਰ ਸਰਵਣ ਸਿੰਘ ਜੀ ਨਵੀਂਪੁਰ ਤੋਂ, ਇਹਨਾਂ ਦਾ ਵੀ ਇੱਕ ਸੌ ਵੀਹ ਗਾਈਆਂ ਦਾ ਐਚ ਐਫ ਬਰੀਡ ਦੀਆਂ ਦਾ ਜਿਹੜਾ ਡੇਅਰੀ ਫਾਰਮ ਆ ਤੇ ਦੋ ਹਜ਼ਾਰ ਲੀਟਰ ਇਸ ਟਾਈਮ ਇਹਨਾਂ ਦਾ ਜਿਹੜੀ ਹੈਗੀ ਆ ਪ੍ਰੋਡਕਸ਼ਨ ਦੁੱਧ ਦੀ ਹੋ ਰਹੀ ਆ, ਸਰਦਾਰ ਸਰਵਣ ਸਿੰਘ ਨਵੀਂਪੁਰ ਤੋਂ।
ਉਹ ਜਿਹੜੀ ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਇਨਵੇਟਰ ਲਵਾਉਂਦੇ ਆ ਨਾ, ਇਨਵੇਟਰਾਂ ਦੇ ਵਿੱਚ ਜਿਹੜੀ ਬੈਟਰੀ ਯੂਜ਼ ਹੁੰਦੀ ਆ, ਉਹ ਜਿਹੜੀ ਸੀ ਉਹ ਆਪਾਂ ਨੂੰ ਪਾਣੀ ਪਾਉਣਾ ਪੈਂਦਾ, ਤੇ ਇਹ ਜਿਹੜੀ ਆ ਨਾ ਬੈਟਰੀ, ਇਹ ਵੱਖਰੇ ਤਰੀਕੇ ਦੇ ਨਾਲ ਮਤਲਬ ਇਹਨਾਂ ਨੇ ਕ੍ਰੀਏਟ ਕੀਤੀ ਆ।
ਉਸ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਜੀ ਬਾੜੀ ਬੋੜਬਾੜੀ ਤੋਂ ਵੀ ਤਿਆਰ ਰਹਿਣ।
ਉਹ ਆਪਾਂ ਗੱਲਬਾਤ ਕਰਦੇ ਆ ਵੀਰ ਹੋਣਾ ਨਾਲ, ਈਜੀ ਪਾਵਰ ਦੀ ਇਹ ਜਿਹੜੀ ਬੈਟਰੀ ਆ, ਤੇ ਵੀਰ ਹੋਣਾ ਨਾਲ ਗੱਲਬਾਤ ਕਰਦੇ ਆ ਕੀ ਇਹਦਾ ਪ੍ਰੋਜੈਕਟ ਆ, ਕੀ ਇਹਦਾ ਖਰਚਾ ਤੇ ਕਿੰਨੇ ਦੀ ਲੱਗਦੀ ਹੈ ਤੇ ਅੱਜ ਕੱਲ ਇਹ ਲਵਾਉਣੀ ਚਾਹੀਦੀ ਆਪਾਂ ਨੂੰ ਜਾਂ ਨਹੀਂ ਲਵਾਉਣੀ ਚਾਹੀਦੀ।
ਆ ਗਏ ਸਰਦਾਰ ਸਰਵਣ ਸਿੰਘ ਜੀ ਆ ਗਏ ਜੀ। ਉਸ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਜੀ ਬਾੜੀ ਬੋੜਬਾੜੀ ਤੋਂ,
ਆਜੋ ਵੀ ਗੱਲਬਾਤ ਕਰਦੇ ਆ।
ਹਾਂਜੀ,
ਅ
ਇਹਨਾਂ ਕੋਲ ਅੱਠ ਸੌ
ਇਹ ਜਿਹੜਾ ਹੈ ਜੀ ਬਤਾਲੀ ਹਜ਼ਾਰ ਰੁਪਏ ਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਗਾਈਆਂ ਨੇ ਤੇ ਹਜ਼ਾਰ ਲੀਟਰ
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਦੇ ਲਗਭਗ ਜਿਹੜੀ ਪ੍ਰੋਡਕਸ਼ਨ ਹੋ
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਤੇ ਵੀਰ ਜੀ, ਆਹ ਕੀ ਪ੍ਰੋਜੈਕਟ ਕੀ ਹੈ ਇਹ?
ਰਹੀ ਹੈ।
ਇਹ ਆਪਣੇ ਕੋਲ ਸਰ ਲੀਥੀਅਮ ਬੈਟਰੀ ਹੈ ਜੀ। ਇਹ
ਸਰਦਾਰ
ਅੱਛਾ ਜੀ,
ਇਹ ਚੌਵੀ ਵੋਲਟ ਦੀ ਲੀਥੀਅਮ ਬੈਟਰੀ ਹੈਗੀ ਹੈ ਜੀ।
ਸਰਵਣ ਸਿੰਘ ਜੀ ਆ ਗਏ ਨੇ ਜੀ।
ਠੀਕ ਹੈ ਜੀ, ਠੀਕ ਆ।
ਸੌ ਐਂਪੀਅਰ ਦੀ ਲੀਥੀਅਮ ਬੈਟਰੀ ਹੈ ਇਹ।
ਅੱਛਾ,
ਕਿਸੇ ਵੀ ਪੁਰਾਣੇ ਤੋਂ ਪੁਰਾਣੇ ਇਨਵਰਟਰ ਦੇ ਨਾਲ ਤੁਸੀਂ ਇਹਨੂੰ ਲਾ ਸਕਦੇ ਹੋ ਜੀ ਇਹਨੂੰ।
ਠੀਕ ਹੈ ਜੀ।
ਜੀ
ਤੇ ਇਹ ਜਿਹੜਾ ਜਿਸ ਤਰ੍ਹਾਂ ਮੰਨ ਲਓ ਆਮ ਆਪਾਂ ਘਰਾਂ ਦੇ ਵਿੱਚ ਬੈਟਰੀਆਂ ਤੇ ਆਪਾਂ ਜਿਹੜੇ ਇਨਵੇਟਰ ਵਰਤਦੇ ਆ,
ਸਰਦਾਰ ਸਰਵਣ ਸਿੰਘ ਜੀ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਜੀ, ਉਸ ਤੋਂ ਬਾਅਦ ਸਰਦਾਰ ਬੋਹੜ ਸਿੰਘ ਜੀ
ਹਾਂਜੀ ਹਾਂਜੀ
ਤੇ ਉਹਨਾਂ ਦੀ ਥਾਂ ਤੇ ਜੇ ਆਪਾਂ ਇਹਦੀ ਵਰਤੋਂ ਕਰੀਏ ਤੇ ਇਹ ਬੈਨੀਫਿਟ ਰਹੂਗੀ ਕਿ ਉਹ ਬੈਨੀਫਿਟ ਆ ਜੀ?
ਅਲਗੋਂ ਖੁਰਦ ਤੋਂ, ਇਹਨਾਂ ਕੋਲ ਵੀ ਅੱਸੀ ਐਚ ਐਫ ਗ੍ਰੇਡ ਦੀਆਂ ਗਾਈਆਂ ਦਾ ਡੇਅਰੀ ਫਾਰਮ ਆ ਸਰਦਾਰ ਬੋਹੜ ਸਿੰਘ ਜੀ ਦਾ, ਤੇ ਨਾਲ ਸਬਜ਼ੀਆਂ ਦੀ ਨਰਸਰੀ ਦੀ ਪਨੀਰੀ ਵੀ ਇਹ ਤਿਆਰ ਕਰਦੇ ਨੇ।
ਉਹਦੀ ਜਗ੍ਹਾ ਤੇ ਜੀ ਉਹਦੇ ਆਪਣੇ ਫਾਇਦੇ ਆ ਜੀ, ਇਹਦੇ ਆਪਣੇ ਫਾਇਦੇ ਆ ਜੀ। ਇਹਦੇ ਇਹ ਫਾਇਦੇ ਆ ਜੀ, ਤੁਸੀਂ ਇੱਕ ਵਾਰੀ ਬੈਟਰੀ ਲੱਗ ਜਾਂਦੀ ਹੈ ਜੀ, ਨਾ ਤੇ ਇਹਦੇ ਵਿੱਚ ਕੋਈ ਪਾਣੀ ਪਾਉਣ ਦੀ ਲੋੜ ਹੈਗੀ ਆ ਜੀ। ਇੱਕ ਵਾਰੀ ਇਹ ਬੈਟਰੀ ਲੱਗ ਜਾਂਦੀ ਹੈ, ਬਾਰਾਂ ਤੋਂ ਪੰਦਰਾਂ ਸਾਲ ਦੀ ਇਹਦੀ ਲਾਈਫ ਹੈਗੀ ਆ ਜੀ। ਚਾਰ ਹਜ਼ਾਰ ਸਾਈਕਲ ਦੇ ਨਾਲ ਇਹ ਬੈਟਰੀ ਬਣੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਇਹਦਾ ਕੋਈ ਇਹ ਤਾਂ ਨਹੀਂ ਖਤਰਾ ਖੁਤਰਾ ਵੀ ਗਰਮ ਗੁਰਮ ਹੋ ਗਏ, ਜਿਸ ਤਰ੍ਹਾਂ ਮੰਨ ਲਓ ਕਿਸੇ ਵੇਲੇ ਗਰਮ ਜ਼ਿਆਦਾ ਹਾਈ ਗਰਮ ਹੋ ਜਾਂਦੀ,
ਸਰਦਾਰ ਬੋਹੜ ਸਿੰਘ ਤੋਂ ਬਾਅਦ ਸਰਦਾਰ ਹਰਚੰਦ ਸਿੰਘ ਜੀ ਬਾੜੀ ਤੋਂ ਹੋਣਗੇ।
ਬਿਲਕੁਲ ਵੀ ਨਹੀਂ ਜੀ, ਕੋਈ ਖਤਰਾ ਨਹੀਂ ਸਰ, ਕੋਈ ਖਤਰਾ ਨਹੀਂ ਜੀ,
ਕੋਈ ਖਤਰਾ ਨਹੀਂ ਘਰੇ?
ਸਰਦਾਰ ਬੋਹੜ ਸਿੰਘ ਜੀ,
ਤੇ ਇਹਦੇ ਵਿੱਚ ਪਾਣੀ ਪੂਣੀ ਪਾਉਣ ਦੀ ਵੀ ਲੋੜ ਨਹੀਂ?
ਕੋਈ ਲੋੜ ਨਹੀਂ ਹੈ ਜੀ।
ਠੀਕ ਆ।
ਹਾਂਜੀ,
ਤੇ ਇਹ ਜਿਹੜੀ ਆ ਕਿੰਨੇ ਕਿੰਨੇ ਵੋਲਟ ਦੀਆਂ ਮਿਲਦੀਆਂ?
ਸਰਦਾਰ ਹਰਚੰਦ ਸਿੰਘ ਜੀ ਬਾੜੀ ਤੋਂ ਹੋਣਗੇ।
ਇਹ ਆਪਣੇ ਕੋਲ ਇਨਵਰਟਰ ਇਨਵਰਟਰ ਬੈਟਰੀ ਸਿਸਟਮ ਆ। ਇਹਦੇ ਵਿੱਚ ਹੀ ਇਨਵਰਟਰ ਆ, ਵਿੱਚ ਹੀ ਬੈਟਰੀ ਹੈ ਜੀ ਇਹਦੇ। ਹਾਂਜੀ ਹਾਂਜੀ
ਅੱਛਾ, ਆਹ ਚੀਜ਼ ਆ। ਸੋ ਮਿੱਤਰੋ, ਆਹ ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਹੀ ਇਨਵੇਟਰ ਆ ਤੇ ਵਿੱਚ ਹੀ ਬੈਟਰੀ ਇਹਦੇ, ਠੀਕ ਆ।
ਇਹਨਾਂ ਤੋਂ ਬਾਅਦ ਸਰਦਾਰ
ਆਉਣ ਵਾਲਾ ਸਮਾਂ ਜਿਹੜਾ ਐਡਵਾਂਸ ਜਿਸ ਤਰ੍ਹਾਂ ਹੋਈ ਜਾਂਦਾ ਹਨਾ, ਉਹਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਵਾ ਹੁਣ ਲਾਜ਼ਮੀ ਹੋ ਜਾਣੀਆਂ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੈਨੂੰ ਲੱਗਦਾ।
ਲਾਲ ਬਹਾਦਰ ਡੇਅਰੀ
ਤੇ ਇਹ ਵੀ ਸੇਮ ਹੀ ਆ ਜੀ?
ਇਹ ਜਿਹੜਾ ਆ ਜੀ ਹਜ਼ਾਰ ਵਾਟ ਦਾ ਸਿਸਟਮ ਆ, ਆ ਜਿਹੜਾ ਆ ਇਹ ਦੋ ਹਜ਼ਾਰ ਵਾਟ ਦਾ ਸਿਸਟਮ ਆ।
ਅੱਛਾ ਜੀ, ਅੱਛਾ, ਆਹ ਦੋ ਹਜ਼ਾਰ ਵਾਟ ਦਾ।
ਹਾਂਜੀ,
ਤੇ ਇਹਦਾ ਨਾ ਤੁਸੀਂ ਮੈਨੂੰ ਕੱਲੇ ਕੱਲੇ ਪੀਸ ਦਾ ਮੈਨੂੰ ਰੇਟ ਦੱਸੋ ਜੀ ਪਹਿਲਾਂ।
ਇਸ ਤੋਂ ਬਾਅਦ ਅਸੀਂ
ਇਹ ਜਿਹੜਾ ਆ ਜੀ, ਜਿਹੜਾ ਹਜ਼ਾਰ ਵਾਟ ਦਾ ਇਨਬਿਲਟ ਇਨਵਰਟਰ ਬੈਟਰੀ ਸਿਸਟਮ ਹੈ, ਬਾਈ ਹਜ਼ਾਰ ਰੁਪਏ ਦਾ ਸੈੱਟ ਹੈ ਜੀ।
ਠੀਕ ਹੈ ਜੀ। ਇਹ ਤੁਸੀਂ ਇੱਥੋਂ ਦਾ ਰੇਟ ਦੱਸਣ ਦੇ ਜਾਂ ਮਤਲਬ ਤੁਹਾਡੀ ਸ਼ਾਪ ਦਾ ਜਿਹੜਾ ਜੋ ਵੀ ਹੈ ਰੇਟ ਉਹ?
ਜਿਹੜਾ ਦੋ ਚਾਹੇ ਇੱਥੋਂ ਲੈ ਲਓ, ਚਾਹੇ ਸ਼ਾਪ ਤੋਂ ਲੈ ਲਓ, ਸੇਮ ਹੀ ਰੇਟ ਰਹੇਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦਾ ਰੇਟ
ਇਹ ਜਿਹੜਾ ਹੈ ਜੀ ਬਤਾਲੀ ਹਜ਼ਾਰ ਰੁਪਏ ਦਾ ਹੈ ਜੀ।
ਬਤਾਲੀ ਹਜ਼ਾਰ ਦਾ, ਦੋ ਹਜ਼ਾਰ ਵਾਟ ਦਾ।
ਬਤਾਲੀ ਹਜ਼ਾਰ ਦਾ ਦੋ ਹਜ਼ਾਰ ਵਾਟ ਦਾ ਸਿਸਟਮ,
ਤੇ ਇਹਦੇ ਚ ਗਾਰੰਟੀ ਵਾਰੰਟੀ?
ਪੰਜ ਸਾਲ ਦੀ ਫੁੱਲ ਵਾਰੰਟੀ ਹੈ ਜੀ ਇਹਦੀ।
ਠੀਕ ਹੈ ਜੀ। ਕਿਹੜੀ ਚੀਜ਼ ਦੀ ਕਿਹੜੀ ਚੀਜ਼ ਦੀ ਵਾਰੰਟੀ ਦਓਗੇ?
ਹਾਂਜੀ, ਕੋਈ ਵੀ ਇਹਨੂੰ ਸਰ ਕੋਈ ਆਪਣਾ ਇਨਵਰਟਰ ਖਰਾਬ ਹੋ ਜਾਂਦਾ ਵਿੱਚ, ਕੋਈ ਆਊਟਪੁੱਟ ਨਹੀਂ ਦੇ ਰਿਹਾ, ਕੋਈ ਬੈਟਰੀ ਖਰਾਬ ਹੋ ਜਾਂਦੀ ਆ, ਕੁਝ ਵੀ ਹੁੰਦਾ, ਪੰਜ ਸਾਲ ਦੇ ਵਿੱਚ ਫ੍ਰੀ ਆਫ ਕਾਸਟ ਜਿਹੜਾ ਆਪਾਂ ਇਹਨੂੰ ਸਹੀ ਕਰਕੇ ਦੇਵਾਂਗੇ। ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਇਹਦਾ ਰੇਟ ਦੱਸੋ।
ਇਹ ਜਿਹੜੀ ਬੈਟਰੀ ਹੈ ਜੀ, ਚੌਵੀ ਵੋਲਟ ਦੀ ਬੈਟਰੀ ਆ, ਇਹ ਤੇਤੀ ਹਜ਼ਾਰ ਰੁਪਏ ਦੀ ਹੈ ਜੀ।
ਇਹ ਤੇਤੀ ਦੀ ਆ।
ਹਾਂਜੀ।
ਇਹ ਜਿਹੜਾ ਨਾਲ ਇਨਵਰਟਰ ਹੈ ਜੀ ਇਹਦੇ?
ਨਹੀਂ ਜੀ, ਇਹ ਕੱਲੀ ਬੈਟਰੀ ਮਿਲਣੀ ਆ ਜੀ।
ਅੱਛਾ,
ਇਹ ਕੱਲਾ ਇਨਵਰਟਰ ਲੈਣਾ ਵਾ ਤੁਸੀਂ, ਨਾਲ ਤੇ ਇਨਵਰਟਰ ਵੀ ਲੈ ਸਕਦੇ ਹੋ ਸਾਡੇ ਕੋਲ।
ਫਿਰ ਕਿੰਨੇ ਦਾ ਪਊਗਾ ਜੇ ਦੋਵੇਂ ਚੀਜ਼ਾਂ ਲੈਣੇ ਆ?
ਦੋਵੇਂ ਚੀਜ਼ਾਂ ਲੈਂਦੇ ਹੋ ਤੇ ਇਹ ਜਿਹੜਾ ਇਨਵਰਟਰ ਹੈਗਾ ਆ ਜੀ, ਇਹ ਸਤਾਹਠ ਸੌ ਰੁਪਏ ਦਾ ਇਨਵਰਟਰ ਹੈਗਾ ਆ, ਚੌਵੀ ਵੋਲਟ ਦਾ ਸਿਸਟਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ
ਤੇ ਆਹ ਜਿਹੜੀ ਹੈ ਜੀ, ਇਹ ਲਿਥੀਅਮ ਬੈਟਰੀ ਹੈ, ਬਾਰਾਂ ਵੋਲਟ ਦੀ ਆ। ਇਹ ਕੱਲੀ ਬੈਟਰੀ ਜਿਹੜੀ ਹੈ ਜੀ, ਇਹ ਸਤਾਰਾਂ ਹਜ਼ਾਰ ਰੁਪਏ ਦੀ ਬੈਟਰੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਨਵਰਟਰ ਲੈਂਦੇ ਹੋ ਤੇ ਤੁਹਾਨੂੰ ਜਿਹੜਾ ਪੰਤਾਲੀ ਸੌ ਰੁਪਏ ਦਾ ਇਨਵਰਟਰ ਮਿਲ ਜਾਣਾ ਜੀ।
ਪੰਤਾਲੀ ਸੌ ਦਾ। ਹੁਣ ਜਿਸ ਤਰ੍ਹਾਂ ਆਮ ਆਪਾਂ ਘਰਾਂ ਦੇ ਵਿੱਚ ਵਰਤੋਂ ਕਰਦੇ ਆ ਬੈਟਰੀਆਂ ਦੀ, ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਜਿਹੜਾ ਸੀਜ਼ਨ ਆ, ਗਰਮੀਆਂ ਦੇ ਵਿੱਚ ਲਾਈਟ ਜਾਣੀ ਜਾਣੀ ਆ, ਠੀਕ ਆ, ਉਹਦੇ ਵਿੱਚ ਕਿਸੇ ਵੇਲੇ ਦੋ ਦੋ ਦਿਨ ਲਾਈਟ ਵੀ ਨਹੀਂ ਆਉਂਦੀ।
ਬਿਲਕੁਲ ਜੀ, ਬਿਲਕੁਲ ਸਰ। ਹਾਂਜੀ ਹਾਂਜੀ।
ਤੇ ਇਹ ਜਿਹੜਾ ਵਾ ਇਹਦੀ ਲਾਈਫ ਟਾਈਮ ਮਤਲਬ ਕਿੰਨੀ ਇਹਦੀ ਲਾਈਫ?
ਉਹਦੇ ਉੱਤੇ ਜਿਹੜੀ ਹੈ ਜੀ, ਇਹਦੇ ਤੇ ਤੁਸੀਂ ਤਿੰਨ ਪੱਖੇ, ਤਿੰਨ ਕੁ ਲਾਈਟਾਂ ਚਲਾਉਂਦੇ ਹੋ ਤੇ ਜਿਹੜੀ ਬਾਰਾਂ ਵੋਲਟ ਵਾਲੀ ਬੈਟਰੀ ਹੈ ਜੀ, ਇਹਦੇ ਤੇ ਤੁਹਾਨੂੰ ਜਿਹੜਾ ਬਾਰਾਂ ਘੰਟੇ ਦਾ ਬੈਕਅਪ ਮਿਲੂਗਾ ਜੀ ਤੁਹਾਨੂੰ।
ਬਾਰਾਂ ਘੰਟੇ ਲਗਾਤਾਰ।
ਹਾਂਜੀ, ਲਗਾਤਾਰ।
ਠੀਕ ਹੈ ਜੀ, ਠੀਕ ਆ।
ਹਾਂਜੀ,
ਜੇ ਆਪਾਂ ਜਿੰਨੀ ਵੱਡੀ ਕਰੀ ਜਾਵਾਂਗੇ ਉਸੇ ਉਸੇ ਹਿਸਾਬ ਨਾਲ ਜਿਹੜਾ ਰੇਟ।
ਉਹਦੇ ਹਿਸਾਬ ਦੇ ਨਾਲ ਉਹ ਬੈਕਅਪ ਵੱਧਦਾ ਜਾਏਗਾ।
ਠੀਕ ਹੈ ਜੀ, ਠੀਕ ਆ।
ਪਲੱਸ ਸਾਡੇ ਕੋਲ ਸੋਲਰ ਦੇ ਕੰਪਨ ਹੈਗੇ ਆ ਜੀ, ਸੋਲਰ ਸਿਸਟਮ ਹੀ ਹੈਗਾ ਸਾਡੇ ਕੋਲ।
ਠੀਕ ਹੈ ਜੀ। ਸੋਲਰ ਵੀ ਹੈਗਾ, ਉਹਦਾ ਕੀ ਆ, ਉਹਦਾ ਵੀ ਸਮਝਾ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ। ਸੋਲਰ ਜਿਹੜਾ ਆ ਜੀ, ਉਹ ਕਿਲੋਵਾਟ ਤੋਂ ਸਟਾਰਟ ਹੋ ਜਾਂਦਾ ਹੈ ਜੀ।
ਠੀਕ ਹੈ ਜੀ।
ਇੱਕ ਕਿਲੋਵਾਟ, ਦੋ ਕਿਲੋਵਾਟ, ਤਿੰਨ ਕਿਲੋਵਾਟ, ਜਿਸ ਤਰ੍ਹਾਂ ਦੀ ਕਿਸੇ ਦੀ ਨੀਡ ਹੈਗੀ ਹੈ ਜੀ, ਉਸ ਤਰ੍ਹਾਂ ਦਾ ਹੀ ਸੋਲਰ ਲਾ ਦਈਦਾ ਹੈ।
ਉਹਦੇ 'ਚ ਵੀ ਗਾਰੰਟੀ ਵਾਰੰਟੀ ਫੁੱਲ ਆ।
ਉਹਦੇ ਵਿੱਚ ਜਿਹੜੀਆਂ ਗਰੰਟੀਆਂ ਹੁੰਦੀਆਂ ਵਾ ਇਨਵਰਟਰ ਦੀ, ਕਿਸੇ ਦੀ ਗਰੰਟੀ ਤਿੰਨ ਸਾਲ ਦੀ ਹੁੰਦੀ, ਕਿਸੇ ਦੀ ਪੰਜ ਸਾਲ ਦੀ ਹੁੰਦੀ ਆ, ਕਿਸੇ ਦੀ ਦਸ ਸਾਲ ਵੀ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਮਤਲਬ on grid, off grid, hybrid ਸਾਰਾ ਕੁਝ ਸਾਡੇ ਕੋਲ ਹੁੰਦਾ ਹੈ ਜੀ।
ਜਿਸ ਤਰ੍ਹਾਂ ਕਿਸਾਨ ਭਰਾ ਅੱਜ ਕੱਲ ਤੁਹਾਨੂੰ ਪਤਾ ਹੀ ਆ ਵੀ ਜਿਸ ਤਰ੍ਹਾਂ ਮੋਟਰਾਂ ਮੋਟਰਾਂ ਜਿਹੜੀਆਂ ਵਾ ਹੁਣ ਜ਼ਿਆਦਾਤਰ ਜਿਹੜੀਆਂ ਵਾ ਸੋਲਰ ਤੇ ਚੱਲਣ ਦੀਆਂ।
ਐਗਰੀਕਲਚਰ ਮੋਟਰਾਂ ਵੀ ਲਾਉਣੇ ਆ ਸਰ ਅਸੀਂ।
ਹਾਂ, ਲਾਉਂਦੇ ਜੇ।
ਹਾਂਜੀ ਹਾਂਜੀ।
ਉਹਦੇ ਵਿੱਚ ਕੋਈ ਸਬਸਿਡੀ?
ਉਹਦੇ ਵਿੱਚ ਸਬਸਿਡੀ ਜਿਹੜੀ ਹੈ ਜੀ, ਆਪਣੇ ਇੱਧਰ ਨਹੀਂ ਮਿਲਦੀ, ਤਰਨਤਾਰਨ ਏਰੀਆ ਨੂੰ ਨਹੀਂ ਮਿਲਦੀ।
ਅੱਛਾ ਜੀ,
ਬਾਕੀ ਅਦਰ ਜਿਹੜੇ ਸਟੇਟ ਹੈਗੇ ਆ, ਜਿਹੜੇ ਜਿਹੜੇ ਆ, ਉਹਨਾਂ ਵਿੱਚ ਹੈਗੀ ਆ ਕਈ ਜਗ੍ਹਾ।
ਉਹਨਾਂ 'ਚ ਹੈਗੀ ਆ, ਜੇ ਤਰਨ ਤਾਰਨ ਅਵੇਲੇਬਲ ਨਹੀਂ ਆ।
ਹਾਂਜੀ, ਤਰਨ ਤਾਰਨ ਚ ਨਹੀਂ ਹੈਗਾ ਜੀ ਜੀ।
ਠੀਕ ਹੈ ਜੀ, ਠੀਕ ਆ। ਜੇ ਕੋਈ ਚਾਹਵਾਨ ਹੋਵੇ ਵੀ ਬਾਈ ਚਾਂਸ ਜੇ ਕੋਈ ਚਾਹਵੇ।
ਉਹਦੇ ਵਿੱਚ ਜਿਹੜੇ ਉਹਦੇ ਵਿੱਚ ਆਪਾਂ ਨੌਨ ਸਬਸਿਡੀ ਆਪਾਂ ਦਵਾਂਗੇ ਜੀ, ਐਗਰੀਕਲਚਰ ਜਿਹੜੇ ਆ ਸਿਸਟਮ ਜੀ।
ਠੀਕ ਹੈ ਜੀ, ਠੀਕ ਆ। ਤੇ ਜੇ ਮੰਨ ਲਓ ਜਿਸ ਤਰ੍ਹਾਂ ਹੁਣ ਆਹ ਤੇ ਤੁਸੀਂ ਇਸ ਤਰ੍ਹਾਂ ਦੱਸਦੇ ਰੇਟ, ਕੋਈ ਡਿਸਕਾਊਂਟ ਡਿਸਕਾਊਂਟ ਕੀ ਮਿਲੂਗਾ ਜੀ?
ਡਿਸਕਾਊਂਟ ਜੇ ਤੁਹਾਡੀ ਵੀਡੀਓ ਕੋਈ ਵੇਖ ਕੇ ਆਊਗਾ ਤੇ ਉਹ ਆਪਾਂ ਜ਼ਰੂਰ ਡਿਸਕਾਊਂਟ ਦਵਾਂਗੇ ਸਰ।
ਸੋ ਮਿੱਤਰੋ ਵੇਖ ਲਓ, ਵੀਰ ਹੋਣਾ ਨੇ ਕਿਹਾ ਵਾ ਵੀ ਜੇ ਤੇ ਡਿਸਕਾਊਂਟ ਫੇਰ ਮਿਲਣਾ ਵਾ। ਇਹ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਆਪਣਾ ਜਿੰਨੇ ਵੀ ਲੈਣੀ ਹੈ ਨਾ, ਆਪਣੀ ਵੀਡੀਓ ਦਾ ਨਾਂ ਜ਼ਰੂਰ ਲੈ ਲਿਓ ਵਿੱਚ ਵੀ ਆਹ ਵੀਡੀਓ ਵੇਖ ਕੇ ਆਏ ਆਪਾਂ, ਤੇ ਵੀਰ ਹੁਣੀ ਜ਼ਰੂਰ ਮਾਨਤਾਨ ਕਰਨਗੇ। ਬਾਕੀ ਐਡਰੈਸ ਵੀਰ ਦਾ ਪੁੱਛਾਂਗੇ, ਨੰਬਰ ਪੁੱਛਾਂਗੇ ਤੇ ਕਿੱਥੇ ਵੀਰ ਹੋਣਾ ਦੀ ਲੋਕੇਸ਼ਨ ਹੈ ਉਹ ਵੀ ਆਪਾਂ ਗੱਲਬਾਤ ਕਰਦੇ ਆ। ਤੇ ਕਿੱਥੇ ਕਿ ਜੇ ਵੀਰ ਜੀ ਆਪਾਂ ਨੂੰ ਆਉਣਾ?
ਆਪਾਂ ਵੀਰ ਜੀ ਤਰਨਤਾਰਨ ਤੋਂ ਹੈਗੇ ਆ ਜੀ, ਸਿਵਲ ਹਸਪਤਾਲ ਦੇ ਸਾਹਮਣੇ ਆ ਜੀ, ਡਾਕਟਰ ਬਿਆਲੇ ਵਾਲੀ ਮਾਰਕੀਟ ਆ ਜੀ।
ਠੀਕ ਹੈ ਜੀ। ਹਾਂਜੀ,
ਚਾਲ ਸਮਾਰਟ ਐਨਰਜੀ ਸਿਸਟਮ ਦੇ ਨਾਮ ਤੋਂ ਆਪਣਾ ਦਫ਼ਤਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਸੋ ਮਿੱਤਰੋ ਆਹ ਵੀਰ ਜੀ ਉਹਨਾਂ ਦਾ ਕਾਰਡ ਜੇ, ਆਹ ਨੰਬਰ ਹੈ ਇਹਨਾਂ ਦਾ, ਠੀਕ ਆ।
ਇੱਥੇ ਤੁਸੀਂ ਆ ਸਕਦੇ ਜਦੋਂ ਮਰਜ਼ੀ, ਵੀਰ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਜੀ ਤੇ ਵੀਰ ਉਹਨਾਂ ਨੂੰ ਮਿਲ ਕੇ ਤੁਸੀਂ ਆ ਜਿਹੜਾ ਸਮਾਨ ਹੈ, ਜਿਹੜਾ ਅੱਜ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਚੀਜ਼ਾਂ ਚੱਲਣੀਆਂ ਵਾ, ਠੀਕ ਹੈ ਜੀ। ਪੁਰਾਣੇ ਜਿਹੜੇ ਆ ਪੁਰਾਣੇ ਬੈਟਰੀ, ਉਹ ਵੀ ਤੁਹਾਨੂੰ ਪਤਾ ਵਾ ਵੀ ਉਹ ਪਾਣੀ ਪਾਉਣ ਚ ਹੀ ਰਹੀਦਾ ਆਪਾਂ, ਪਰ ਇਹ ਚ ਕੋਈ ਪਾਣੀ ਨਹੀਂ ਪੈਂਦਾ, ਕੋਈ ਕੁਝ ਨਹੀਂ ਪੈਂਦਾ। ਇਹ ਤੁਹਾਡੇ ਲਈ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਲਾਹੇਵੰਦ ਸਾਬਤ ਹੋਊਗਾ, ਠੀਕ ਹੈ ਜੀ। ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਜੀ।
ਬਹੁਤ ਵਧੀਆ, ਤੁਹਾਡੇ ਨਾਲ ਵੀਰ ਜੀ ਬਹੁਤ ਵਧੀਆ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।